ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਕਵਿਤਾ ਦੀ ਸਾਂਝ ਪਾਉਣ ਲੱਗਾ ਜੀ, ਉਸ ਸਮੇਂ ਜਦ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਹੌਸਲਾ ਦੇ ਰਹੇ ਨੇ, ਸੋ ਧਿਆਨ ਨਾਲ ਸੁਣਨਾ ਜੀ। ਉਹ ਦਾਦੀ ਲਾਲਾਂ ਨੂੰ ਸਮਝਾਵੇ, ਨਾਲੇ ਸ਼ਸਤਰ ਵਸਤਰ ਪਾਵੇ। ਦਾਦੀ ਲਾਲਾਂ ਨੂੰ ਸਮਝਾਵੇ, ਨਾਲੇ ਸ਼ਸਤਰ ਵਸਤਰ ਪਾਵੇ। ਉਹ ਸੂਬੇ ਦੀ ਕਚਹਿਰੀ ਜਾ ਕੇ ਘਬਰਾਉਣਾ ਨਹੀਂ। ਗੁਰੂ ਫਤਿਹ ਬੁਲਾਇਓ ਗੱਜ ਕੇ ਸੀਸ ਝੁਕਾਉਣਾ ਨਹੀਂ। ਗੁਰੂ ਫਤਿਹ ਬੁਲਾਇਓ ਗੱਜ ਕੇ ਸੀਸ ਝੁਕਾਉਣਾ ਨਹੀਂ। ਉਹ ਤੁਸੀਂ ਨੌਵੇਂ ਗੁਰਾਂ ਦੇ ਪੋਤੇ ਤੇ ਗੋਬਿੰਦ ਜਾਏ ਹੋ। ਉਹ ਨੌਵੇਂ ਗੁਰਾਂ ਦੇ ਪੋਤੇ ਤੁਸੀਂ ਗੋਬਿੰਦ ਜਾਏ ਹੋ। ਉਹ ਦੇਸ਼ ਕੌਮ ਦੇ ਰਾਖੀ ਦੇ ਲਈ ਜੱਗ ਤੇ ਆਏ ਹੋ। ਤੁਸੀਂ ਦੇਸ਼ ਕੌਮ ਦੀ ਰਾਖੀ ਦੇ ਲਈ ਜੱਗ ਤੇ ਆਏ ਹੋ। ਉਹ ਤੱਕ ਨੇਜੇ ਤਲਵਾਰਾਂ ਬੇਟਾ ਚਿੱਤ ਡੁਲਾਉਣਾ ਨਹੀਂ। ਉਹ ਤੱਕ ਨੇਜੇ ਤਲਵਾਰਾਂ ਬੇਟਾ ਚਿੱਤ ਡੁਲਾਉਣਾ ਨਹੀਂ। ਉਹ ਗੁਰੂ ਫਤਿਹ ਬੁਲਾਇਓ ਗੱਜ ਕੇ ਸੀਸ ਝੁਕਾਉਣਾ ਨਹੀਂ। ਗੁਰੂ ਫਤਿਹ ਬੁਲਾਇਓ ਗੱਜ ਕੇ ਸੀਸ ਝੁਕਾਉਣਾ ਨਹੀਂ। ਉਹ ਲਾਲਚ ਅਤੇ ਡਰਾਵੇ ਸੂਬਾ ਦੇਊ ਬੇਹਿਸਾਬੇ। ਉਹ ਲਾਲਚ ਅਤੇ ਡਰਾਵੇ ਸੂਬਾ ਦੇਊ ਬੇਹਿਸਾਬੇ। ਤੁਸੀਂ ਟੇਕ ਗੁਰਾਂ ਤੇ ਰੱਖਣੀ, ਨਾ ਕਰਨੇ ਨੈਣ ਸਲਾਬੇ। ਉਹ ਤੁਸੀਂ ਟੇਕ ਗੁਰਾਂ ਤੇ ਰੱਖਣੀ, ਨਾ ਕਰਨੇ ਨੈਣ ਸਲਾਬੇ। ਉਹ ਡਰ ਲਾਲਚ ਵਿੱਚ ਆ ਕੇ ਵੱਟਾ ਧਰਮ ਨੂੰ ਲਾਉਣਾ ਨਹੀਂ। ਗੁਰੂ ਫਤਿਹ ਬੁਲਾਇਓ ਗੱਜ ਕੇ ਸੀਸ ਝੁਕਾਉਣਾ ਨਹੀਂ। ਗੁਰੂ ਫਤਿਹ ਬੁਲਾਇਓ ਗੱਜ ਕੇ ਸੀਸ ਝੁਕਾਉਣਾ ਨਹੀਂ। ਉੱਥੇ ਹੋਣਗੇ ਬਾਹਲੇ ਤੁਹਾਨੂੰ ਦੇਖਣ ਦੇ ਲਈ ਕਾਹਲੇ। ਉੱਥੇ ਹੋਣਗੇ ਬਾਹਲੇ ਤੁਹਾਨੂੰ ਦੇਖਣ ਦੇ ਲਈ ਕਾਹਲੇ। ਇਹ ਨੂਰਾਨੀ ਚਿਹਰੇ ਨਹੀਂ ਮਿਲਦੇ ਜੱਗ ਵਿੱਚ ਭਾਲੇ। ਇਹ ਨੂਰਾਨੀ ਚਿਹਰੇ ਨਹੀਂ ਮਿਲਦੇ ਜੱਗ ਵਿੱਚ ਭਾਲੇ। ਉਹ ਸੂਰਜ ਵਾਂਗੂ ਵੰਡਿਓ ਲਾਲੀ, ਉਹ ਸੂਰਜ ਵਾਂਗੂ ਵੰਡਿਓ ਲਾਲੀ, ਤੇਜ ਛੁਪਾਉਣਾ ਨਹੀਂ। ਗੁਰੂ ਫਤਿਹ ਬੁਲਾਇਓ ਗੱਜ ਕੇ ਸੀਸ ਝੁਕਾਉਣਾ ਨਹੀਂ। ਉਹ ਗੁਰੂ ਫਤਿਹ ਬੁਲਾਇਓ ਗੱਜ ਕੇ ਸੀਸ ਝੁਕਾਉਣਾ ਨਹੀਂ। ਪੈਰੀਂ ਮੌਜੇ ਪਾਓ ਤੇ ਸ੍ਰੀ ਸਾਹਿਬ ਸਜਾਓ। ਪੈਰੀਂ ਮੌਜੇ ਪਾਓ ਤੇ ਸ੍ਰੀ ਸਾਹਿਬ ਸਜਾਓ। ਕਾਹਲੀ ਕਰਨ ਸਿਪਾਹੀ ਤੁਸੀਂ ਹੋਰ ਦੇਰ ਨਾ ਲਾਓ। ਉਹ ਕਾਹਲੀ ਕਰਨ ਸਿਪਾਹੀ ਤੁਸੀਂ ਹੋਰ ਦੇਰ ਨਾ ਲਾਓ। ਉਹ ਚੰਦ ਫਰਵਾਹੀ ਸਮਾਂ ਪਰਖਦਾ ਮੁੜ ਕੇ ਆਉਣਾ ਨਹੀਂ। ਗੁਰੂ ਫਤਿਹ ਬੁਲਾਇਓ ਗੱਜ ਕੇ ਸੀਸ ਝੁਕਾਉਣਾ ਨਹੀਂ। ਉਹ ਗੁਰੂ ਫਤਿਹ ਬੁਲਾਇਓ ਗੱਜ ਕੇ ਸੀਸ ਝੁਕਾਉਣਾ ਨਹੀਂ। ਦਾਦੀ ਲਾਲਾਂ ਨੂੰ ਸਮਝਾਵੇ, ਨਾਲੇ ਸ਼ਸਤਰ ਵਸਤਰ ਪਾਵੇ। ਸੂਬੇ ਦੀ ਕਚਹਿਰੀ ਜਾ ਕੇ ਘਬਰਾਉਣਾ ਨਹੀਂ। ਗੁਰੂ ਫਤਿਹ ਬੁਲਾਇਓ ਗੱਜ ਕੇ ਸੀਸ ਝੁਕਾਉਣਾ ਨਹੀਂ। ਗੁਰੂ ਫਤਿਹ ਬੁਲਾਇਓ ਗੱਜ ਕੇ ਸੀਸ ਝੁਕਾਉਣਾ ਨਹੀਂ।
ਸੋ ਜੀ, ਇਹ ਕਵਿਤਾ ਸੀ, ਜ਼ਰੂਰ ਸੁਣਨੀ। ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।